ਛੇਵਾਂ ਦਿਨ ਸ਼ੁਰੂ ਹੋ ਗਿਆ ਤੇ ਆਪਾਂ ਹਾਲੇ ਤੱਕ ਕੈਮੋਮਾਈਲ ਟੀ ਦੇ ਲਾਗੇ ਵੀ ਨਹੀਂ ਫਿਰ ਵੀ ਗਏ। ਹੁਣ ਵੀ ਸਿਰਫ ਪਾਣੀ ਹੈ ਤੇ ਜਾਂ ਫਿਰ ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਤਾਂ ਅਦਰਕ ਦਾ ਸਲਾਈਸ ਪਾ ਕੇ ਤੇ ਵਿੱਚ ਲੂਣ ਪਾ ਕੇ, ਕੈਲਟਿਕ ਸਾਲਟ, ਬਸ ਇਹ ਹੈ। ਕੱਲ ਤੇ ਪਰਸੋਂ ਦੋਨੋਂ ਦਿਨ ਮੈਂ ਇੱਕ ਇੱਕ ਜਿਹੜਾ ਹੈਗਾ ਕੈਪਸੂਲ ਅਸ਼ਵਗੰਧਾ ਦਾ ਵੀ ਲਿਆ ਸੀ ਐਨਰਜੀ ਦੇ ਵਾਸਤੇ, which is good. ਕੱਲ ਮੈਗਨੀਸ਼ੀਅਮ ਅਲੱਗ ਵੀ ਲਿਆ ਸੀ, ਅਦਰਵਾਈਜ਼ ਕੈਲਟਿਕ ਸਾਲਟ ਦੇ ਵਿੱਚ ਵੀ ਮੈਗਨੀਸ਼ੀਅਮ ਹੁੰਦਾ, which is good, and body is feeling better, better than a couple of days before. I guess ਇਹਨੂੰ ਹੁਣ ਪਤਾ ਲੱਗਦਾ ਪਿਆ, ਆਦਤ ਪੈਂਦੀ ਪਈ ਹੈਗੀ ਹੈ that this is a fast going on, which is great. Dreams are very vivid, very interesting, like messages. ਤੇ ਹਾਂ, ਕੋਈ ਵੀ ਜਿਹੜੀ ਚੀਜ਼ ਹੈਗੀ ਹੈ ਲਾਈਕ ਬੁਲਸ਼ਿਟ ਵਾਲੀ, ਉਹ ਤਾਂ ਉਦਾਂ ਹੀ ਬਰਦਾਸ਼ਤ ਨਹੀਂ ਹੁੰਦੀ ਪਈ। ਲਾਈਕ ਪਹਿਲਾਂ ਵੀ ਨਹੀਂ ਸੀ ਬਰਦਾਸ਼ਤ ਹੁੰਦੀ, ਹੁਣ ਤਾਂ ਲਾਈਕ ਇੰਨੀ ਕੁ ਵੀ ਨਹੀਂ ਬਰਦਾਸ਼ਤ ਹੁੰਦੀ। ਇੰਟਰਸਟਿੰਗ ਨਾ? ਯਾ।